ਮੋਰਿੰਡਾ ਵਿਖੇ ਇੱਕ ਤੋਂ ਚਾਰ ਦਸੰਬਰ ਨੂੰ ਹੋਈ ਪੰਜਾਬ ਸਟੇਟ ਪ੍ਰਾਇਮਰੀ ਸਕੂਲ ਗੇਮਜ਼ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਖੰਨੇ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਨੇ ਗੋਲਡ ਮੈਡਲ ਜਿੱਤ ਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਸ਼ੀਅਨ ਗੇਮ ਖਿਡਾਰੀ ਇੰਟਰਨੈਸ਼ਨਲ ਕੋਚ ਸਿਮੀ ਬੱਤਾ ਨੇ ਦੱਸਿਆ ਕਿ ਇਹਨਾਂ ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਕੇ ਮੁਕਾਮ ਹਾਸਲ ਕੀਤਾ ਹੈ। ਉਹਨਾਂ ਮਾਪਿਆਂ ਨੂੰ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਉਣ ਦੀ ਅਪੀਲ ਕੀਤੀ, ਤਾਂ ਜੋ ਜਲੰਧਰ ਵਰਗੇ ਹਾਲਾਤ ਪੈਦਾ ਹੋਣ ਤੋਂ ਬੱਚੇ ਲੜ ਕੇ ਆਪਣੀ ਜਾਨ ਬਚਾ ਸਕਣ।
ਹਾਂਜੀ, ਇਹ ਬੱਚੀਆਂ ਗਈਆਂ ਸੀ ਪੰਤਾਲੀਵੀਂ ਅੰਤਰ ਅ, ਜਿਹੜੀ ਪੰਜਾਬ ਸਟੇਟ ਸਕੂਲ ਗੇਮਜ਼ ਹੈ, ਪ੍ਰਾਇਮਰੀ ਸਕੂਲ ਗੇਮਜ਼ ਹੈ, ਜਿਹੜੀ ਕਿ ਮੋਰਿੰਡੇ ਇੱਕ ਤਰੀਕ ਤੋਂ ਲੈ ਕੇ ਚਾਰ ਦਸੰਬਰ ਤੱਕ ਹੋਈਆਂ ਨੇ, ਤੇ ਉਹਦੇ ਵਿੱਚ ਗਈਆਂ ਸੀਗੀਆਂ ਤੇ ਇਹ ਬੱਚੀਆਂ ਨੇ ਮੈਡਲ ਲੈ ਕੇ ਆਈਆਂ। ਖੰਨੇ ਦਾ ਨਾਮ, ਜ਼ਿਲ੍ਹਾ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ। ਇੱਕ ਗੁੜੀਆ ਦਾ ਗੋਲਡ ਮੈਡਲ ਆਇਆ, ਇੱਕ ਦਾ ਬ੍ਰੌਂਜ਼ ਮੈਡਲ ਆਇਆ ਤੇ ਇਹਨਾਂ ਨੇ ਬਹੁਤ ਹੀ ਟਫ ਫਾਈਟਾਂ ਗੁੜੀਆਂ ਨੇ ਇਹਨਾਂ ਨੇ ਕੀਤੀਆਂ ਨੇ। ਜਿਹੜੀ ਗੋਲਡ ਮੈਡਲ ਵਾਲੀ ਲੜਕੀ ਹੈ, ਰਿਤਿਕਾ ਗਾਂਧੀ ਉਹਦਾ ਨਾਮ ਹੈ, ਉਹਨੇ ਸਾਰੀਆਂ ਹੀ ਫਾਈਟਾਂ, ਪੰਜ ਫਾਈਟਾਂ ਹੋਈਆਂ ਨੇ, ਪੰਜ ਦੀਆਂ ਪੰਜੇ ਫਾਈਟਾਂ ਇਹਨਾਂ ਨੇ ਛੇ ਜ਼ੀਰੋ ਸੱਤ ਜ਼ੀਰੋ ਨਾਲ ਹੀ ਕੱਢੀਆਂ ਨੇ। ਤੇ ਦੂਸਰੀ ਗੁੜੀਆ ਹੈਗੀ ਆ ਪ੍ਰਿਯਲਪ੍ਰੀਤ ਕੌਰ, ਜਿਹਦਾ ਕਿ ਬ੍ਰੌਂਜ਼ ਮੈਡਲ ਆਇਆ, ਉਹਨੇ ਆਪਣੀਆਂ ਪਹਿਲੀਆਂ ਸਾਰੀਆਂ ਫਾਈਟਾਂ ਛੇ ਜ਼ੀਰੋ ਛੇ ਜ਼ੀਰੋ ਨਾਲ ਕੱਢੀਆਂ ਨੇ। ਤੇ ਜਿਹੜੀ ਇਹਦੀ ਸੈਮੀ ਫਾਈਨਲ ਫਾਈਟ ਸੀਗੀ, ਉਹਦੇ ਵਿੱਚ ਵੀ ਇਹ ਲੀਡਿੰਗ 'ਚ ਸੀ ਲੜਕੀ ਤੇ ਜਾਂ ਐਕਸਪੀਰੀਅੰਸ ਕਹਿ ਲਓ, ਹਲੇ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ, ਕਈ ਵਾਰ ਬੱਚਾ ਡੋਲ ਜਾਂਦਾ, ਪਰ ਇਹਨੇ ਬਹੁਤ ਹੀ ਵਧੀਆ ਦੋਨਾਂ ਨੇ ਫਾਈਟਾਂ ਕੀਤੀਆਂ ਨੇ ਤੇ ਸਾਡੇ ਖੰਨੇ ਨਾਮ ਦਾ, ਖੰਨੇ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕੀਤਾ। ਹਾਂਜੀ, ਦੇਖੋ, ਆਪਾਂ ਇੱਕ ਵਾਕਿਆ ਹੁਣੇ ਸੁਣਿਆ ਹੀ ਸੀਗਾ ਤੇਰਾਂ ਸਾਲ ਦੀ ਬੱਚੀ ਦਾ ਜਲੰਧਰ, ਜਿਹੜਾ ਕਿ ਹੁਣੇ ਰੀਸੈਂਟ ਹੋਇਆ, ਤੇ ਅਸੀਂ ਬਹੁਤ ਸਾਲਾਂ ਤੋਂ ਇਸ ਚੀਜ਼ ਤੇ ਵਰਕ ਕਰ ਰਹੇ ਹਾਂ ਵੀ ਬੱਚਿਆਂ ਨੂੰ ਸੈਲਫ ਡਿਫੈਂਸ, ਚਾਹੇ ਕੁੜੀ ਹੈ ਚਾਹੇ ਮੁੰਡਾ, ਚਾਹੇ ਬੜਾ ਚਾਹੇ ਛੋਟਾ, ਉਹਨੂੰ ਆਪਣੀ ਸੈਲਫ ਡਿਫੈਂਸ ਜ਼ਰੂਰ ਆਉਣੀ ਚਾਹੀਦੀ ਆ। ਤੇ ਜਦ ਕੋਈ ਬੱਚਾ ਕਰਾਟੇ ਕਰਦਾ ਹੈ, ਉਹ ਸਪੈਸ਼ਲੀ ਸੈਲਫ ਡਿਫੈਂਸ ਸਿੱਖਦਾ ਹੈ। ਇਹ ਵੀ ਬੱਚੀਆਂ ਸੈਲਫ ਡਿਫੈਂਸ ਕਰਦੀਆਂ ਨੇ ਆਪਣੀਆਂ। ਤੇ ਮੈਂ ਸਾਰੀਆਂ ਕੁੜੀਆਂ ਨੂੰ, ਸਪੈਸ਼ਲੀ ਛੋਟੀ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੀ ਹਾਂ ਵੀ ਆਪਣੀ ਬੱਚੀਆਂ ਨੂੰ ਕਰਾਟੇ ਜ਼ਰੂਰ ਸਿਖਾਓ, ਸੈਲਫ ਡਿਫੈਂਸ ਜ਼ਰੂਰ ਸਿਖਾਓ, ਤਾਂ ਕਿ ਕਿਸੇ ਵੀ ਮੁਸੀਬਤ ਦੇ ਟਾਈਮ ਤੇ ਉਹ ਘਬਰਾਉਣ ਨਾ ਤੇ ਡਟ ਕੇ ਮੁਕਾਬਲਾ ਕਰਨ ਤੇ ਜਿੱਤਣ।
ਇਸ ਮੌਕੇ ਪੂਜਾ ਗੋਇਲ ਨੇ ਦੱਸਿਆ ਕਿ ਉਹਨਾਂ ਦੀ ਅਕੈਡਮੀ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਉਣ ਲਈ ਹਰ ਕੋਸ਼ਿਸ਼ ਕਰਦੀ ਹੈ। ਉਹਨਾਂ ਕਿਹਾ ਕਿ ਅਗਰ ਕਿਸੇ ਕੋਲ ਪੈਸੇ ਨਹੀਂ ਹਨ ਤਾਂ ਉਹ ਬੱਚਿਆਂ ਨੂੰ ਫ੍ਰੀ ਸੈਲਫ ਡਿਫੈਂਸ ਕੋਚਿੰਗ ਦੇਣਗੇ।
ਦੇਖੋ, ਇੰਨੀ ਕੁ ਖੁਸ਼ੀ ਹੈਗੀ ਹੈ ਕਿ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੇ ਕੋਚ ਮੈਡਮ ਸਿੰਮੀ ਬੱਤਾ ਨੂੰ, ਫਿਰ ਉਸ ਤੋਂ ਬਾਅਦ ਦੋਨੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ, ਇਹਨਾਂ ਨੂੰ ਮੈਂ ਤਹਿ ਦਿਲੋਂ ਪਹਿਲਾਂ ਤਾਂ ਬਹੁਤ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਰਲ ਮਿਲ ਕੇ ਦਿਨ ਰਾਤ ਮਿਹਨਤ ਕਰਕੇ, ਇਹਨਾਂ ਦੇ ਕੋਚ ਨੇ ਮਿਹਨਤ ਕਰਵਾਈ ਤੇ ਇਹਨਾਂ ਦੇ ਮਾਪਿਆਂ ਨੇ ਪੂਰਾ ਸਾਥ ਦਿੱਤਾ, ਸਹਿਯੋਗ ਦਿੱਤਾ ਤੇ ਦਿਨ ਰਾਤ ਦੀ ਮਿਹਨਤ ਦੇ ਨਾਲ ਇਹ ਬੱਚੀਆਂ ਮੈਡਲ ਲੈ ਕੇ ਆਈਆਂ ਨੇ। ਤੇ ਸਭ ਤੋਂ ਵੱਡੀ ਗੱਲ ਖੁਸ਼ੀ ਇਸ ਲਈ ਹੋ ਰਹੀ ਹੈ ਕਿ ਇਹ ਦੋਨੇ ਬੱਚੀਆਂ ਨੇ, ਔਰ ਬੱਚਿਆਂ ਦੇ ਕੇਸ ਦੇ ਵਿੱਚ ਅਸੀਂ ਦੋਨੇ, ਸਾਡਾ ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਹਮੇਸ਼ਾ ਸਾਡਾ ਇਹ ਇੱਕ ਟੀਚਾ ਹੁੰਦਾ ਹੈ ਕਿ ਬੱਚਿਆਂ ਦੇ ਲਈ ਅਸੀਂ ਜੋ ਬੈਸਟ ਕਰ ਸਕੀਏ ਸੈਲਫ ਡਿਫੈਂਸ ਦੇ ਵਿੱਚ, ਕਰਾਟੇ ਦੇ ਵਿੱਚ, ਉਹ ਅਸੀਂ ਕਰੀਏ। ਔਰ ਇੱਕ ਵਾਰ ਨਹੀਂ, ਅਸੀਂ ਬਹੁਤ ਵਾਰ ਮੀਡੀਆ ਦੇ ਵਿੱਚ ਵੀ ਅਸੀਂ ਇਹ ਗੱਲ ਨੂੰ ਬਾਰ-ਬਾਰ ਰਿਪੀਟ ਕਰ ਚੁੱਕੇ ਹਾਂ ਕਿ ਜਿਹੜੀਆਂ ਲੜਕੀਆਂ ਕਿਸੇ ਵਜ੍ਹਾ ਨਾਲ ਪੈਸੇ ਖਰਚ ਕਰਕੇ ਨਹੀਂ ਟ੍ਰੇਨਿੰਗ ਲੈ ਸਕਦੀਆਂ, ਅਸੀਂ ਉਹ ਬੱਚਿਆਂ ਨੂੰ ਫ੍ਰੀ ਆਫ ਕੋਸਟ we karate ਦੀ ਔਰ ਆਤਮ ਰੱਖਿਆ ਦੀ ਟ੍ਰੇਨਿੰਗ ਦੇਣ ਲਈ ਵਚਨਬੱਧ ਹਾਂ।
ਉਧਰ ਗੋਲਡ ਮੈਡਲ ਜਿੱਤਣ ਵਾਲੀ ਰਿਤਿਕਾ ਗਾਂਧੀ ਨੇ ਦੱਸਿਆ ਕਿ ਉਹ ਆਪਣੇ ਮਾਪਿਆਂ ਅਤੇ ਕੋਚ ਦੀ ਮਦਦ ਨਾਲ ਹੀ ਇਹ ਗੋਲਡ ਮੈਡਲ ਜਿੱਤ ਸਕੀ ਹੈ।
ਕੀ ਨਾਮ ਹੈ ਬੇਟਾ ਤੁਹਾਡਾ?
ਰਿਤਿਕਾ ਗਾਂਧੀ।
ਅੱਛਾ, ਤੁਹਾਡਾ ਕਿਹੜਾ ਮੈਡਲ ਆਇਆ ਤੇ ਕਿੱਥੇ ਹੋਇਆ ਸੀ ਬੇਟੇ?
ਮੋਰਿੰਡੇ ਹੋਇਆ ਸੀ ਮੈਚ, ਮੇਰਾ ਗੋਲਡ ਮੈਡਲ ਆਇਆ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਕਿੰਨੇ ਕੁ ਹੋਰ ਬੱਚੇ ਆਏ ਸੀਗੇ? ਅਹ ਕਿੱਥੋਂ ਕਿੱਥੋਂ ਬੱਚੇ ਆਏ ਸੀਗੇ? ਹੋਰ ਸ਼ਹਿਰਾਂ ਤੋਂ ਆਏ ਸੀ ਬੱਚੇ?
ਹਾਂਜੀ, ਕੋਈ ਕੋਈ ਬਠਿੰਡੇ ਤੋਂ ਆਇਆ ਸੀ, ਕੋਈ
ਕਿੰਨ ਕਿ-
ਕੋਈ ਪਟਿਆਲਾ ਤੋਂ ਆਇਆ ਸੀ।
ਕਿੰਨਾ ਕੁ ਮੁਸ਼ਕਿਲ ਸੀਗਾ ਕੰਪੀਟੀਸ਼ਨ?
ਮੁਸ਼ਕਿਲ ਸੀਗਾ ਥੋੜ੍ਹਾ ਹੋਰ।
ਲੱਗਦਾ ਸੀਗਾ ਵੀ ਮੈਂ ਮੈਡਲ ਜਿੱਤ ਪਾਉਂਗੀ?
ਲੱਗ ਰਿਹਾ ਸੀ ਜੀ।
ਅੱਛਾ, ਸਭ ਤੋਂ ਵੱਧ ਮਿਹਨਤ ਕਿਹਨੇ ਕਰਾਈ ਹੈ, ਕੋਚ ਨੇ ਕਰਾਈ ਹੈ ਜਾਂ ਕਿਹਦੀ ਸਭ ਤੋਂ ਵੱਧ ਸਪੋਰਟ ਕਿਹਦੀ ਰਹੀ ਹੈ?
ਕੋਚ ਨੇ ਕਰਵਾਈ ਹੈ, ਪੇਰੈਂਟਸ ਨੇ ਕਰਵਾਈ ਹੈ।